ਸਤਿਕਾਰਯੋਗ ਜੁਝਾਰੂ ਸਾਥੀਓ, ਸਾਥੀ ਜਿਹੜੀ ਗੱਲ ਕਰ ਰੱਖ ਕੇ ਗਏ ਨੇ ਉਹ 'ਚ ਵਾਧਾ ਕਰਦੇ ਹੋਏ ਤੁਹਾਡੀ ਨੌਲੇਜ ਲਈ, ਤੁਹਾਡੇ ਗਿਆਨ ਲਈ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਜਿਹੜੇ ਸਾਥੀਆਂ ਨੇ ਹੰਬੜਾਂ ਤੋਂ ਥੱਲੇ ਦੇ ਪਿੰਡ ਦੱਸੇ ਨੇ, ਇਹ ਡਰੇਨ ਵਿਭਾਗ ਵੱਲੋਂ ਗ੍ਰੀਨ ਟ੍ਰਿਬਿਊਨਲ ਵਿੱਚ ਪੇਸ਼ ਕੀਤੇ ਗਏ ਨੇ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸੰਘਰਸ਼ੀਲ ਜਥੇਬੰਦੀ ਇੱਥੇ ਨੂਰਪੁਰ ਬੇਟ 'ਚ ਮਰੇ ਹੋਏ ਪਸ਼ੂਆਂ ਨੂੰ ਨਿਬੇੜਾ ਕਰਨ ਲਈ ਇੱਕ ਪਲਾਟ ਲੱਗਿਆ ਸੀਗਾ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਜਿਹੜੀ ਉੱਥੋਂ ਦੀ ਸੰਘਰਸ਼ ਸੰਘਰਸ਼ ਕਰ ਰਹੀ ਕਮੇਟੀ ਸੀ, ਉਹਨਾਂ ਦੀ ਤਾਲਮੇਲ ਕਮੇਟੀ ਬਣੀ। ਉਹ ਸਰਕਾਰ ਦੀ ਨੱਕ 'ਚ ਦਮ ਕੀਤਾ, ਸਰਕਾਰ ਨੂੰ ਵੰਗਾਰਿਆ। ਵਿਧਾਨ ਸਭਾ ਵਿੱਚ ਇਸ ਪਲਾਂਟ ਦਾ ਮਤਾ ਪਾਸ ਪਾਸ ਹੋਇਆ। ਇਹ ਜਿਹੜਾ ਖੌਅ ਸੀਗਾ, ਕੈਂਸਰ ਦਾ ਬਿਮਾਰੀਆਂ ਦਾ ਖੌਅ ਸੀਗਾ, ਇਹ ਜਿਹੜਾ ਪਲਾਟ ਆ ਇਹ ਬੰਦ ਕਰਾਇਆ, ਇਹਨੂੰ ਪੱਟ ਕੇ ਹੋਰ ਕਿਸੇ ਪਾਸੇ ਲੈ ਕੇ ਜਾਣਗੇ। ਇਹ ਅਸੀਂ ਲੋਕਾਂ ਨੇ ਇੱਥੇ ਪਲਾਟ ਲੱਗਣ ਨਹੀਂ ਦਿੱਤਾ। ਜੇ ਇੱਥੇ ਪਲਾਟ ਲੱਗਦਾ ਸੀ, ਜਿਹੜਾ ਬੁੱਢਾ ਨਾਲਾ ਵਾ, ਜਿਹਦੇ ਵਿੱਚ ਲੁਧਿਆਣੇ ਦੀ ਇੰਡਸਟਰੀ ਦਾ ਪਾਣੀ ਪੈਂਦਾ ਵਾ, ਕੈਂਸਰ, ਸਾਹ ਜਾਂ ਹੋਰ ਬਿਮਾਰੀਆਂ ਫੈਲਦੀਆਂ ਨੇ, ਇਹਨੂੰ ਰੋਕਣ ਲਈ ਤਿੰਨ ਸਾਲ ਅਸੀਂ ਸੰਘਰਸ਼ ਕੀਤਾ। ਇੱਥੋਂ ਦੇ ਇਸ ਇਲਾਕੇ ਦੇ ਲੋਕਾਂ ਨੇ ਤਿੰਨ ਸਾਲ ਸੰਘਰਸ਼ ਕੀਤਾ, ਉਸ ਪਲਾਟ ਨੂੰ ਲੱਗਣ ਨਹੀਂ ਦਿੱਤਾ। ਹੁਣ ਸੈਂਟਰ ਸਰਕਾਰ ਨੇ ਪੰਜਾਬ ਦੇ ਪਾਣੀਆਂ ਨੂੰ ਗੰਧਲਾ ਕਰਨ ਲਈ ਬਿਆਲੀ ਪਲਾਟ ਹੋਰ ਦਿੱਤੇ ਹੋਏ ਨੇ, ਭੂੰਦੜੀ, ਮੁਸ਼ਕਾਬਾਦ, ਖਾੜਾ, ਬੱਗੇ ਕਲਾਂ। ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ ਉਹ 'ਤੇ ਵੀ ਸੰਘਰਸ਼ ਕਰਦੀਆਂ ਨੇ, ਉਹ ਵੀ ਪਲਾਟ ਅਸੀਂ ਚੱਲਣ ਨਹੀਂ ਦੇਣੇ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਦੂਜੀ ਗੱਲ, ਇੱਥੇ ਦੇ ਜਿਹੜੇ ਪਲਾਟ ਲੱਗ ਰਹੇ ਨੇ, ਇਹ ਪ੍ਰਦੂਸ਼ਣ ਪਲਾਟ, ਇਹਨਾਂ ਤੇ ਸੰਘਰਸ਼ ਜਾਰੀ ਆ। ਸਿਰਫ ਤੁਹਾਡੇ ਲੋ ਤੁਹਾਡੇ ਸਾਥ ਦੀ ਲੋੜ ਹੈ। ਸੰਘਰਸ਼ ਅਸੀਂ ਲੜਦੇ ਹਾਂ, ਲੋਕਾਂ ਦੇ ਸੰਘਰਸ਼ਾਂ ਤੋਂ ਬਗੈਰ ਲੋਕ ਇਤਿਹਾਸ ਰਚਦੇ ਨੇ, ਸੰਘਰਸ਼ ਲੜਦੇ ਨੇ। ਇਕੱਲੇ ਆਗੂ ਸੰਘਰਸ਼ ਨਹੀਂ ਲੜਦੇ, ਆਗੂ ਅਗਵਾਈ ਕਰਦੇ ਨੇ। ਮੱਤੇਵਾੜੇ ਵਿੱਚ ਕੈਪਟਨ ਸਰਕਾਰ ਨੇ ਜ਼ਮੀਨ ਅਕਵਾਇਰ ਕਰ ਲਈ, ਜਿਹੜੀਆਂ ਉੱਥੇ ਫੈਕਟਰੀਆਂ ਲੱਗਣੀਆਂ ਸੀ ਉਹ ਸਾਡੇ ਦਰਿਆ ਵਿੱਚ ਪਾਣੀ ਪੈਣਾ ਸੀਗਾ, ਪ੍ਰਦੂਸ਼ਣ ਇਹ ਤੋਂ ਵੀ ਵੱਧ ਹੋਣਾ ਸੀਗਾ। ਵਾਤਾਵਰਨ ਪ੍ਰੇਮੀਆਂ ਨੇ ਸੁਨੇਹਾ ਦਿੱਤਾ ਜਥੇਬੰਦੀਆਂ ਨੂੰ, ਸਾਰੀ ਜਥੇ ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ। ਸੋਚ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਸਾਰੀਆਂ ਉੱਥੇ ਜਥੇਬੰਦੀਆਂ ਪਹੁੰਚੀਆਂ। ਸਰਕਾਰ ਨੂੰ ਡਟ ਕੇ ਫੇਰ ਲਲਕਾਰਿਆ, ਉਹ ਬੰਦ ਕਰਾਇਆ ਵਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਮਸਲੇ ਉਵੇਂ ਦੇ ਜਿਵੇਂ ਦੇ ਤਿਵੇਂ ਰਹਿੰਦੇ ਨੇ। ਅਸੀਂ ਜਿਹੜੇ ਸੱਜਣ ਸਾਥੀ ਸਾਡੇ ਕੋਲੇ ਪਹੁੰਚੇ ਆ, ਜੇ ਇਹ ਕਾਲੇ ਪਾਣੀਆਂ ਦਾ ਮੋਰਚਾ ਲਾ ਕੇ ਗੱਲ ਰੱਖਣ ਆਏ ਨੇ, ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਇਸ ਕਮੇਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੰਨੇ ਵੀ ਸਾਡੇ ਵਰਕਰ ਪੰਜ ਪੰਜ ਬਲਾਕਾਂ ਵਿੱਚ ਕੰਮ ਕਰਦੇ ਆ, ਜਿੱਦਣ ਤਿੰਨ ਤਰੀਕ ਨੂੰ ਇਹ ਦਰਿਆ ਬੰਦ ਕਰਨਾ ਹੋਊਗਾ, ਜਥੇਬੰਦੀ ਪਹਿਲ ਦੇ ਤੌਰ ਤੇ ਮੂਹਰੇ ਖੜੀ ਹੋਊਗੀ। ਸਾਡਾ ਸੰਘਰਸ਼, ਜਥੇਬੰਦੀਆਂ ਦਾ ਸੰਘਰਸ਼, ਖਾੜਕੂ ਸੰਘਰਸ਼ ਜਿਹੜੇ ਆ ਉਹ ਪੰਜਾਬ ਵਿੱਚ ਚੱਲਦੇ ਰਹਿੰਦੇ ਆ। ਇਹ ਜਿਹੜੀ ਲੋਕ ਲਹਿਰ ਆ, ਇਹ ਬਣਾਉਣੀ ਪਊਗੀ। ਸਾਰਿਆਂ ਪਿੰਡਾਂ ਵਿੱਚ ਜਾ ਕੇ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਕਰਨੀਆਂ ਪੈਣਗੀਆਂ, ਕਮੇਟੀਆਂ ਬਣਨਗੀਆਂ। ਸੰਘਰਸ਼ ਲੋਕ ਹੀ ਲੜਦੇ ਨੇ, ਇਤਿਹਾਸ ਲੋਕ ਹੀ ਸਿਰਜਦੇ ਨੇ। ਇਸ ਲਈ ਆਪਾਂ ਨੂੰ ਇਕਮੁੱਠ ਹੋਣਾ ਪਊਗਾ। ਜਦ ਇਹ ਫਿਰ ਸੰਘਰਸ਼ ਸਿੱਧਾ ਸਰਕਾਰਾਂ ਨਾਲ ਚੱਲਦੇ ਨੇ, ਫਿਰ ਵੱਡੇ ਨੁਕਸਾਨ ਵੀ ਹੁੰਦੇ ਨੇ, ਬੜਾ ਕੁਛ ਹੁੰਦਾ ਵਾ, ਉਹ ਦੇਖਣਾ ਪਊਗਾ। ਉਹਨਾਂ ਤੋਂ ਡਰਨਾ ਨਹੀਂ, ਕਿਉਂਕਿ ਸਾਡੇ ਕੋਲ ਇਤਿਹਾਸ ਆ ਬਾਬਾ ਬੰਦਾ ਸਿੰਘ ਬਹਾਦਰ ਦਾ, ਸਾਡੇ ਕੋਲ ਇਤਿਹਾਸ ਆ ਬਾਬਾ ਦੀਪ ਸਿੰਘ ਦਾ। ਜੇ ਸਰਕਾਰਾਂ ਸਾਨੂੰ ਇਸੇ ਤਰ੍ਹਾਂ ਪਰੇਸ਼ਾਨ ਜਾਂ ਤੰਗ ਕਰਦੀਆਂ ਰਹਿਣਗੀਆਂ, ਫਿਰ ਅਸੀਂ ਸੰਘਰਸ਼ ਵੀ ਲੜਨ ਨੂੰ ਤਿਆਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਜੀ ਅਸੀਂ ਕੀ ਕਰਦੇ ਹਾਂ ਜੀ ਸਰਦਾਰ ਲੱਖਾ ਲਖਵੀਰ ਸਿੰਘ ਸਿਧਾਣਾ ਜੀ ਦਾ। ਅੱਜ ਸਾਡੇ ਨਗਰ ਸਮੂਹ ਪਹੁੰਚੇ ਆ ਜੀ। ਅੱਜ ਇਕੱਠ ਦਾ ਬਹੁਤ ਜ਼ਿਆਦਾ ਤਗੜਾ ਸੰਭਾਵਨਾ ਹੋਣੀ ਸੀ, ਪਰ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਅਸੀਂ ਇਹੋ ਸਮੱਸਿਆ ਸੰਤ ਸੀਚੇਵਾਲ ਸਾਹਿਬ ਕੋਲ ਲੈ ਕੇ ਗਏ, ਜਿਨ੍ਹਾਂ ਨੇ ਸਾਡੀ ਇਹ ਸਮੱਸਿਆ ਸੁਣੀ ਵੀ ਔਰ ਸੁਣ ਕੇ ਸਾਡੇ ਇੱਥੇ ਗੁਰੂ ਘਰ ਇੱਥੇ ਹੀ ਆਏ। ਉਹ ਆਣ ਕੇ ਸਾਰਾ ਬੜਾ ਤਗੜਾ ਇਕੱਠ ਹੋਇਆ ਜੀ। ਇਹ ਇਕੱਠ ਹੋਣ ਤੋਂ ਬਾਅਦ ਉਹਨਾਂ ਨੇ ਫੈਕਟਰੀਆਂ ਦੇ ਆਪਣੇ ਸਤਿਕਾਰ ਫੈਕਟਰੀ ਦੇ ਨਾਲ ਗੱਲਬਾਤ ਕਰਕੇ ਤੇ ਸਾਨੂੰ ਕੋਈ ਵੀ ਮਤਲਬ ਉਹਦਾ ਨਹੀਂ ਦਿੱਤਾ, ਉਹਦਾ ਜਵਾਬ ਨਹੀਂ ਮਿਲਿਆ ਸਾਨੂੰ। ਇਸ ਕਰਕੇ ਲੋਕ ਉਦੋਂ ਝੋਨਾ ਉਹਨਾਂ ਦਾ ਬਹੁਤ ਪਰੇਸ਼ਾਨ ਹੋਏ, ਝੋਨਾ ਖਰਾਬ ਹੋਇਆ। ਉਹ ਅੱਜ ਵੀ ਵੀਰ ਖੜੇ ਆ, ਉਹ ਇਹੋ ਹੀ ਪੁੱਛਦੇ ਆ ਕਿ ਸਾਡੇ ਨਾਲ ਅਸੀਂ ਇਹ ਮੁੱਦੇ ਤੇ ਖੜੇ ਤਾਂ ਹੋਵਾਂਗੇ ਜ਼ਰੂਰ। ਵੇਖੋ, ਪਹਿਲੋਂ ਬੀਕੇ ਬੀਕੇਯੂ ਡਕੌਂਦਾ ਵਾਲੇ ਆਸ਼ਵਾਸਨ ਦਵਾ ਕੇ ਗਏ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਵੀ ਇਹ ਵੱਡਾ ਆਸ਼ਵਾਸਨ ਦਿੰਦੇ ਆ ਕਿ ਇਹ ਮੁੱਦਾ ਵੇਖੋ ਬਾਈ ਜੀ, ਮੁੱਦਾ ਬਹੁਤ ਤਗੜਾ ਵਾ, ਇਹ ਇਕੱਲੇ ਦੇ ਵੱਸ ਦੀ ਗੱਲ ਨਹੀਂ, ਤੁਹਾਡੇ ਸਾਰੇ ਲੋਕਾਂ ਦਾ ਸਾਥ ਚਾਹੀਦਾ, ਇਹ ਮੁੱਦਾ ਤਾਂ ਹੱਲ ਹੋਣਾ। ਪਰ ਹੱਲ ਤਾਂ ਹੀ ਹੋਣਾ, ਸੰਗਤ ਨੂੰ ਆਗੂ ਦੀ ਜ਼ਰੂਰਤ ਹੁੰਦੀ ਹੈ ਜੀ। ਕੋਈ ਵੀ ਸੰਘਰਸ਼ ਲੜਦਾ ਹੋਵੇ, ਲੜਾਕੇ ਬਹੁਤ ਹੁੰਦੇ ਆ, ਪਰ ਲੜਾਕਿਆਂ ਨੂੰ ਤਰਤੀਬ ਵਿੱਚ ਖੜੇ ਕਰਨਾ ਉਹ ਕਿਸੇ ਜਰਨੈਲ ਦਾ ਕੰਮ ਹੁੰਦਾ। ਜਰਨੈਲ ਸਾਨੂੰ ਮਿਲ ਗਿਆ, ਇਸ ਕਰਕੇ ਅਸੀਂ ਇਹ ਚੀਜ਼ ਦਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਦੋਂ ਵੀ ਇਹ ਕੰਮ ਸ਼ੁਰੂ ਹੋਣਾ ਜਾਂ ਕਰਨਾ ਆਪਾਂ, ਪਰ ਸਾਨੂੰ ਜਿਹੜੀ ਆ ਇਹ ਚੀਜ਼ ਦੀ ਕੁਐਦ ਅਗਵਾਈ ਬੜੀ ਜ਼ਰੂਰੀ ਸੀ। ਤੇ ਇਹ ਗੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਲੱਖਾ ਸਿੰਘ ਸਿਧਾਣਾ ਜੀ ਦਾ।
ਲੱਖੇ ਸਿਧਾਣੇ ਜੀ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਕਾਲੇ ਪਾਣੀਆਂ ਬਾਰੇ ਜਾਗਰੂਕ ਕਰਿਆ। ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਟਰਾਲੀਆਂ, ਟਰੈਕਟਰ ਤੇ ਗੱਡੀਆਂ ਅਸੀਂ ਜ਼ਰੂਰ ਉੱਥੇ ਤੁਹਾ ਇਹ ਤੁਹਾਡਾ ਕੰਮ ਨਹੀਂ ਹੈ ਤਾਂ ਹੈ ਸਾਡਾ, ਪਰ ਅਸੀਂ ਪਹੁੰਚਾਂਗੇ। ਤੇ ਇੱਥੇ ਆਏ ਹੋਏ ਸਾਰੇ ਸੱਜਣਾਂ ਨੂੰ, ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਇੱਥੇ ਪ੍ਰਣ ਕਰਕੇ ਜਾਇਓ ਕਿ ਹਰੇਕ ਬੰਦਾ ਇਸ ਮੀਟਿੰਗ ਬਾਰੇ ਦਸ ਦਸ ਬੰਦਿਆਂ ਨੂੰ ਦੱਸੇ ਤੇ ਘੱਟੋ ਘੱਟ ਪੰਜਾਂ ਪੰਜਾਂ ਨੂੰ ਨਾਲ ਲੈ ਕੇ ਆਵੇ ਤਿੰਨ ਸੋ ਇੱਕ ਵਾਰ ਫਿਰ ਤੋਂ ਉੱਤੇ ਕਿਸਾਨ ਜਥੇਬੰਦੀਆਂ ਦਾ, ਲੱਖੇ ਸਿਧਾਣੇ ਦਾ, ਅਮਿਤੋਜ ਮਾਨ ਜੀ ਦਾ ਤੇ ਸਾਰੀ ਸੰਗਤ ਦਾ ਇੱਥੇ ਇਕੱਠ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਹੰਬੜਾਂ ਦੇ ਗੁਰਦੁਆਰਾ ਸਾਹਿਬ ਵਿਖੇ ਹੋਏ ਇਕੱਠ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜੀ ਭਰਵੀਂ ਸ਼ਮੂਲੀਅਤ ਕੀਤੀ ਗਈ ਔਰ ਉਹਦੇ ਵਿੱਚ ਬੀਕੇਯੂ ਖੋਸਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਸਰਦਾਰ ਧਿਆਨ ਸਿੰਘ ਜੀ ਵੀ ਆਪਣੀ ਟੀਮ ਦੇ ਸਮੇਤ ਇੱਥੇ ਪਹੁੰਚੇ ਆ। ਤੋਂ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਪਹੁੰਚੇ ਮੀਟਿੰਗ ਦੇ ਵਿੱਚ, ਕੀ ਕਹਿਣਾ ਚਾਹੋਗੇ ਮੀਟਿੰਗ ਦੀ ਸਮਾਪਤੀ ਤੋਂ ਬਾਅਦ ਕੀ ਤੋਂ ਤੁਹਾਡੇ ਵਿਚਾਰ ਬਣੇ ਆ?
ਸਾਡੇ ਵਿਚਾਰ ਬਣੇ ਵੀ ਵੱਧ ਤੋਂ ਵੱਧ ਦੁਨੀਆ ਨੂੰ ਕਹਾਂਗੇ, ਆਮ ਪਬਲਿਕ ਨੂੰ ਮੈਂ ਸਹਿਯੋਗ ਦਿਓ ਵੀ ਆਪਾਂ ਕਾਲੇ ਪਾਣੀਆਂ ਪਿੱਛੇ ਲੜੀਏ, ਵੀ ਇਹਦੇ ਵਾਸਤੇ ਆਪਣੀ ਜਿਹੜੀ ਆਉਣ ਵਾਲੀ ਪਨੀਰੀ ਹੈ ਨਵੀਂ, ਉਹਦੇ ਵਾਸਤੇ ਬਹੁਤ ਘਾਤਕ ਹੈ ਪਾਣੀ।
ਹੂੰ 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 ਬਿਲਕੁਲ ਬਿਲਕੁਲ।
ਇਹ ਗੰਦਾ ਪਾਣੀ ਬੇਹੱਦ ਘਾਤਕ ਆ, ਬਿਮਾਰੀਆਂ ਲੱਗ ਰਹੀਆਂ ਨੇ। ਸਾਡਾ ਇਹ ਜਿਹੜੀ ਏਰੀਆ ਦੀ ਬੈਲਟ ਆ, ਇਹ ਤਾਂ ਕਾਲਾ ਪੀਲੀਆ ਅਤੇ ਕੈਂਸਰ ਦੀ ਬਹੁਤ ਜ਼ਿਆਦਾ ਭਰਮਾਰ ਆ।
ਹੂੰ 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 ਸ਼ੁਰੂਆਤ।
ਸਾਡੇ ਆਮ ਪਿੰਡਾਂ 'ਚੋਂ ਤਕਰੀਬਨ ਪੰਜਾਹ ਪਰਸੈਂਟ ਤਾਂ ਲੋਕਾਂ ਨੂੰ ਕਾਲਾ ਪੀਲੀਆ, ਏਡਜ਼ ਅਤੇ ਕੈਂਸਰ ਬਹੁਤ ਜ਼ਿਆਦਾ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਅਤੇ ਲੋਕ ਹਸਪਤਾਲਾਂ ਨੂੰ ਭੱਜਦੇ ਆ ਅਤੇ ਸੰਘਰਸ਼ ਲਈ ਨਹੀਂ ਤੁਰਦੇ।
ਪ੍ਰਧਾਨ ਜੀ, ਇੱਕ ਗੱਲ ਦੱਸੋ ਵੀ ਇਹ ਪਾਣੀ ਜਿਹੜਾ ਬੁੱਢੇ ਦਰਿਆ ਦਾ ਪਾਣੀ ਪਹਿਲਾਂ ਸਾਰੇ ਸਮਝ ਲਓ ਦੱਖਣੀ ਪੰਜਾਬ ਤੇ ਰਾਜਸਥਾਨ ਦੇ ਵਿੱਚ ਵੰਡਿਆ ਜਾ ਰਿਹਾ ਸੀਗਾ, ਹੁਣ ਇਹ ਸਿਰਫ ਤੁਹਾਡੇ ਇਹ ਪਿੰਡਾਂ ਨੂੰ ਜਿਹੜੇ ਪੈਂਤੀ ਛੱਤੀ ਪਿੰਡਾਂ ਦੀ ਲਿਸਟ ਬਣਾਈ ਉਹਨਾਂ ਨੂੰ ਦੇ ਕੇ ਤੇ ਗਾਂਹ ਉਹਨਾਂ ਦੇ ਨਾਲ ਜਿਹੜਾ ਸੂਇਆਂ ਰਾਹੀਂ ਹੋਰਾਂ ਪਿੰਡਾਂ ਨੂੰ ਸਪਲਾਈ ਕਰਨ ਦੀ ਜਾਣੀ ਦੀ ਬਿਆਸੀ ਹਜ਼ਾਰ ਏਕੜ ਜ਼ਮੀਨ ਨੂੰ ਲਾਉਣ ਦੀ ਯੋਜਨਾ ਸਰਕਾਰ ਵੱਲੋਂ ਬਣਾ ਲਈ ਗਈ ਹੈ।
ਹਾਂਜੀ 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 ਹਾਂਜੀ
ਤੁਸੀਂ ਕੀ ਸਮਝਦੇ ਹੋ ਕਿ ਵੀ ਜਿਹੜੀ ਪੰਜਾਬ ਦੀ ਸਾਰੇ ਦੀ ਸਮੱਸਿਆ ਸੀਗੀ ਉਹ ਤੁਹਾਡੇ ਪਿੰਡਾਂ ਤੱਕ ਸੀਮਿਤ ਸੀਮਿਤ ਰੱਖਾ ਹੋਣ ਜਾ ਰਹੀ ਹੈ, ਤੇ ਇਹਦੇ ਨਾਲ ਤਾਂ ਤੁਹਾਡਾ ਪਿੰਡਾਂ ਦਾ ਹਾਲ ਹੋਰ ਵੀ ਬੁਰਾ ਹਾਲ ਹੋ ਜਾਊਗਾ ਪਹਿਲਾਂ?
ਸੀਮਤ ਰੱਖਣੀ ਚਾਹੁੰਦੇ। ਹਾਂਜੀ ਹਾਂਜੀ ਇਹਦੇ ਨਾਲ ਤਾਂ ਸਾਡਾ ਏਰੀਆ ਹੀ ਬਰਬਾਦ ਹੋ ਜੂ, ਜਵਾਨੀ, ਕਿਸਾਨੀ ਸਭ ਕੁਝ ਬਰਬਾਦ ਹੋ ਜਾਣਾ।
ਹੂੰ ਹੂੰ
ਸਾਡੇ ਕੋਲ ਤਾਂ ਕੁਛ ਵੀ ਨਹੀਂ ਰਹਿਣਾ, ਨਾ ਕਿਸਾਨੀ ਰਹਿਣੀ ਆ, ਨਾ ਸਾਡੇ ਕੋਲ ਜਵਾਨੀ ਰਹਿਣੀ ਆ, ਸਾਡੇ ਕੋਲ ਤਾਂ ਸਭ ਕੁਝ ਖਤਮ ਹੋ ਜਾਣਾ ਇੱਥੋਂ।
ਹੂੰ
ਇਸ ਕਰਕੇ ਅਸੀਂ ਇਹ ਕੰਮ ਹੋਣ ਨਹੀਂ ਦੇਣਾ।
ਬਿਲਕੁਲ।
ਅਸੀਂ ਵੱਧ ਤੋਂ ਵੱਧ ਅਸੀਂ ਤਿੰਨ ਤਰੀਕ ਨੂੰ ਪਾਣੀ ਬੰਦ ਕਰਾਂਗੇ, ਵੱਧ ਤੋਂ ਵੱਧ ਸੰਘਰਸ਼ ਕਰਾਂਗੇ, ਸਾਰੀ ਪਬਲਿਕ ਨੂੰ ਨਾਲ ਲੈ ਕੇ।
ਤੇ ਫਿਰ ਕੀ ਕਰੋਗੇ ਹੁਣ ਜਿਹੜਾ ਤਿੰਨ ਤਰੀਕ ਦੀ ਕਾਲ ਦਿੱਤੀ ਕਾਲੇ ਪਾਣੀ ਦੇ? ਅੱਛਾ। ਹੂੰ ਹੂੰ
ਅਸੀਂ ਪਾਣੀ ਨਹੀਂ ਇਹ ਲੱਗਣ ਦੇਣਾ, ਨਾ ਅਸੀਂ ਆਪਦੇ ਏਰੀਏ 'ਚ ਫੈਲਣ ਦੇਣਾ।
ਨਾ ਫੈਲਣ ਦੇਣਾ। ਸੋ ਯਾਨੀ ਦੀ ਤਿੰਨ ਤਰੀਕ ਦੀ ਕਾਲ ਦੇ ਉੱਤੇ ਤੁਸੀਂ ਵੱਡਾ ਇਕੱਠ ਕਰੋਗੇ ਤੇ ਇਸ ਪਾਣੀ ਨੂੰ ਜਿਵੇਂ ਉਹ ਕਾਲੇ ਪਾਣੀ ਦੇ ਮੋਰਚੇ ਨੇ ਐਲਾਨ ਕੀਤਾ ਹੈ, ਉਹਨਾਂ ਨੂੰ ਬੰਦ ਕਰਨ ਦੇ ਉੱਤੇ ਪੂਰਾ ਸਹਿਯੋਗ।
ਹਾਂਜੀ ਹਾਂਜੀ ਪੂਰਾ ਵੱਡੇ ਤੋਂ ਵੱਧ ਤੋਂ ਵੱਧ ਇਕੱਠ ਕਰਾਂਗੇ ਜੀ। ਹਾਂਜੀ ਹਾਂਜੀ ਬਟ ਪੂਰਾ ਸਹਿਯੋਗ ਦਿਆਂਗੇ, ਟਰਾਲੀਆਂ, ਟਰੈਕਟਰ, ਗੱਡੀਆਂ, ਮਿੱਟੀ ਭਰ ਭਰ ਲਿਜਾਵਾਂਗੇ ਅਸੀਂ, ਸਭ ਕੁਝ ਬੰਦ ਕਰਾ ਕੇ ਆਵਾਂਗੇ।
ਹੂੰ
ਪਾਈਪਾਂ ਜਿਵੇਂ ਕਹਿਣਗੇ ਪ੍ਰਦੂਸ਼ਣ ਬੋਰਡ ਵਾਲਿਆਂ ਦੀ ਇੱਕਦਮ ਨੱਕ 'ਚ ਦਮ ਕਰਾਂਗੇ, ਜਿਹੜਾ ਵੀ ਇਹ ਸਾਡੇ ਵਾਸਤੇ ਘਾਤਕ ਹੋ ਰਿਹਾ ਗੰਦਾ ਪਾਣੀ ਦਾ।
ਹੂੰ ਠੀਕ ਹੈ।
ਹਾਂਜੀ
ਸੋ ਇਹ ਨੇ ਧਿਆਨ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ। ਸੋ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਜੋ ਕਿ ਇਸ ਜਥੇਬੰਦੀ ਦੇ ਸੂਬਾਊ ਸੂਬਾਈ ਪ੍ਰਧਾਨ ਨੇ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਜਿਹੜਾ ਕਾਲੇ ਪਾਣੀ ਦੇ ਮੋਰਚੇ ਦਾ ਸਮਰਥਨ ਕੀਤਾ ਗਿਆ ਸੀਗਾ ਔਰ ਚੌਵੀ ਅਗਸਤ ਨੂੰ ਜੋ ਕਾਲੇ ਪਾਣੀ ਦੇ ਮੋਰਚਾ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਗਿਆ ਸੀਗਾ, ਉਸ ਇਕੱਠ ਦੇ ਵਿੱਚ ਵੀ ਇਸ ਜਥੇਬੰਦੀ ਵੱਲੋਂ ਇੱਕ ਬਹੁਤ ਵੱਡਾ ਇਕੱਠ ਲੈ ਕੇ ਜਾਣੀ ਦੀ ਸ਼ਮੂਲੀਅਤ ਕੀਤੀ ਗਈ ਸੀ।
ਹਾਂਜੀ ਇਕੱਠ ਹੋਇਆ ਸੀ ਸਾਡੇ। ਹਾਂਜੀ
ਸੋ ਉਮੀਦ ਕਰਦੇ ਹਾਂ ਕਿ ਕਾਲੇ ਪਾਣੀ ਦੇ ਮੋਰਚਾ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਜੋ ਸਮਰਥਨ ਮਿਲ ਰਿਹਾ, ਸੋ ਉਹਨਾਂ ਦਾ ਜਿਹੜਾ ਇਹ ਮੋਰਚਾ ਜ਼ਰੂਰ ਸਫਲ ਹੋਏਗਾ। GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ।